ਦਿਉ ਕਰ ਸੂਰਜ ਨਿਕਲਿਆ, ਤਾਰੇ ਸਭੇ ਅੰਧੇਰ ਪਲੋਆ, ਤਾਰੇ ਸਭੇ ਅੰਧੇਰ ਪਲੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਸਿੰਘ ਭੁਖੇ ਮਿਰਗਾਵਨੀ, ਭੰਨੀ ਜਾਏ ਨ ਤੀਰਥ ਰੋਆ, ਭੰਨੀ ਜਾਏ ਨ ਤੀਰਥ ਰੋਆ, ਭੰਨੀ ਜਾਏ ਨ ਤੀਰਥ ਰੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਮਤੇ ਜੇ ਕੋਆ, ਨਾਨਕ ਆਦ ਮਤੇ ਜੇ ਜਗ ਚਾਨਣ ਹੋਆ।
ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਟੋਆ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਟੋਆ। ਨੌ ਖੰਡ ਪ੍ਰਿਥਮੀ ਸੱਚਾ ਟੋਆ। ਨੌ ਖੰਡ ਪ੍ਰਿਥਮੀ ਸੱਚਾ ਟੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਜਗ ਚਾਨਣ ਹੋਆ ਹੋਆ, ਜਗ ਚਾਨਣ ਹੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਇਆ, ਗੁਰਮੁਖ ਕਲ ਵਿੱਚ ਪ੍ਰਗਟ ਹੋਇਆ, ਗੁਰਮੁਖ ਕਲ ਵਿੱਚ।
ਲੱਖ ਲੱਖ ਵਧਾਈਆਂ ਹਨ। ਜਗਤ ਬਾਬਾ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਅੰਦਰ ਇਹ ਸਮਾਂ ਜਿਹੜਾ ਹੈ ਬਹੁਤ ਭਾਗਾਂ ਨਾਲ ਪ੍ਰਾਪਤ ਹੁੰਦਾ ਹੈ। ਬਿਨ ਭਾਗਾਂ ਸਤ ਸੰਗ ਨਾ ਲੱਭੇ, ਮਿਲ ਸੰਗਤ ਮੈਲ ਭਿੰਜੇ ਜੀਉ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਏ। ਆਓ ਸਾਰੇ ਸੰਗਤਾਂ ਆਪਣੀਆਂ ਰਸਨਾ ਨੂੰ ਪਵਿੱਤਰ ਕਰੋ ਬੁਲੰਦ ਬਾਜ ਦੇ ਵਿੱਚ। ਸੋ ਮਹਾਰਾਜ ਜੀਆਂ ਦਾ ਜੋ ਫਤਿਹ ਹੈ ਉਹ ਗੱਜ ਵੱਜ ਕੇ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਸੁਣੀ ਪੁਕਾਰ ਪੁਕਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਸੁਣੀ ਪੁਕਾਰ ਪੁਕਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਚਰਨ ਧੋਏ ਰਹਿਰਾਸ ਕਰ, ਚਰਨਾਮਤ ਸਿੱਖਾਂ ਮਿਲਾਇਆ। ਚਰਨਾਮਤ ਸਿੱਖਾਂ ਮਿਲਾਇਆ। ਕਲ ਤਾਰਨ। ਬਜ਼ੁਰਗ ਮਾਤਾ ਜੀ ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਹੈ। ਮਹਾਰਾਜ ਨੈਣ ਨੈਣ ਚੱਲਦੇ ਰੱਖਣ, ਤੰਦਰੁਸਤੀਆਂ ਬਖਸ਼ਿਸ਼ ਕਰਨ। ਉਹ ਸਾਡੇ
ਵਧਾਈਆਂ। ਜਗਤ ਬਾਬਾ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਅੰਦਰ ਆਓ ਆਪਾਂ ਗੁਰੂ ਦੇ ਆਪ ਨਾਲ ਜੁੜਨਾ ਹੈ, ਬਾਣੀ ਨਾਲ ਆਪਣੀ ਰਸਨਾ ਦੇ ਨਾਲ ਪੜ੍ਹਨੀ ਹੈ, ਸੁਣਨੀ ਹੈ। ਗੁਰੂ ਦਾ ਦਿੱਤਾ ਹੋਇਆ ਹੁਕਮ ਜਿਹੜਾ ਹੈ ਉਹ ਸਿਰ ਮੱਥੇ ਮੰਨਣਾ ਹੈ, ਗੁਰੂ ਦੇ ਹੁਕਮ ਦੇ ਵਿੱਚ ਰਹਿਣਾ ਹੈ, ਕਿਉਂਕਿ ਗੁਰ ਪਰਮੇਸ਼ਰ ਕਰਨੇ ਹਾਰ, ਸਗਲ ਸ੍ਰਿਸ਼ਟ ਕੋ ਦੇ ਆਧਾਰ। ਗੁਰੂ ਜਿਹੜਾ ਹੈ ਪਰਮੇਸ਼ਰ ਹੈ, ਪਰਮੇਸ਼ਰ ਦਾ ਹੀ ਰੂਪ ਹੈ। ਆਪ ਨਾਰਾਇਣ ਬੜਾ ਧਾਰ ਜਗ ਮੈਂ ਪਰਵਰਿਓ। ਗੁਰੂ ਨਾਨਕ ਪਾਤਸ਼ਾਹ ਜੀ ਦਾ ਆਪ ਨਾਰਾਇਣ ਅਕਾਲ ਪੁਰਖ ਹਨ, ਆਪ ਖੁਦ ਖੁਦਾ ਸਨ। ਇਸ ਧਰਤੀ ਨੂੰ ਭਾਗ ਲਾਏ ਆ ਕੇ ਭੁੱਲਿਆਂ ਭਟਕਿਆਂ ਨੂੰ ਤਾਰਨ ਵਾਸਤੇ, ਸਿੱਧੇ ਰਾਹੇ ਪਾਉਣ ਵਾਸਤੇ ਆਏ। ਸੋ ਆਓ ਬਾਣੀ ਨਾਲ ਜੁੜੀਏ। ਕਲ ਤਾਰਨ ਗੁਰੂ ਨਾਨਕ ਆਇਆ, ਪੈਰ ਸੰਤ ਸੰਤ ਦਇਆ ਦਾਨ, ਆਤਮਾ ਨਾਮ ਦਾਨ, ਇਸ਼ਨਾਨ ਤੇ ਗਿਆਨ ਕਾਇਮ ਕੀਤੇ ਅਤੇ ਜਿੱਥੇ ਇੱਕ ਦੂਜੇ ਤੇ ਨਫ਼ਰਤ ਸੀ ਉੱਥੇ ਚਾਰ ਵਰਨਾ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਨੂੰ ਇੱਕ ਅੰਗਤਾ ਦੱਸੀ ਅਤੇ ਨੀਚ ਊਚ ਦੇ ਭਰਮ ਨੂੰ ਦੂਰ ਕਰਨ ਵਾਸਤੇ ਵੱਡੇ ਛੋਟੇ ਨੂੰ ਪੈਰੀ ਪੈਣਾ, ਅਰਥਾਤ ਨਿਮਰਤਾ ਨਾਲ ਮਿਲਣਾ ਤੇ ਰਹਿਣਾ ਸਹਿਣਾ ਦੱਸਿਆ। ਗੁਰੂ ਜੀ ਨੇ ਉਲਟੀ ਖੇਡ ਕਰ ਦਿੱਤੀ। ਗੁਰੂ ਸਾਹਿਬ ਜੀ ਸਭਨਾਂ ਦੀਆਂ ਮਨੋਕਾਮਨਾ ਪੂਰਨ ਕਰਨ, ਚੜ੍ਹਦੀਆਂ ਕਲਾ ਰੱਖਣ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਹਰਜਿੰਦਰ ਸਿੰਘ ਜੀ ਕੀਰਤਨ ਦਾ ਸਤਿਕਾਰ ਕਰਦੇ ਹੋਏ ਸੌ ਹੱਥ ਕਮੜਾ ਤੋਂ ਹੋਰ ਸਾਡੇ ਪਾਰਟੀ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਹੋਰ ਸਾਡੇ ਵੀਰ ਜੀ ਉਹਨਾਂ ਵੱਲੋਂ ਸਰਦਾਰ ਨਕਸ਼ਾ ਸਿੰਘ, ਹੋਰ ਸਾਡੀ ਭਾਈ ਪਿੰਦਾ ਜੀ ਉਹਨਾਂ ਦੇ ਪਰਿਵਾਰ ਵੱਲੋਂ ਕੀਰਤਨ ਦਾ ਸਤਿਕਾਰ ਕਰਦੇ ਹੋਏ ਬੇਅੰਤ ਮਾਇਆ ਹਾਜ਼ਰ ਕਰਦੇ ਹੋਏ ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਵਾਹਿਗੁਰੂ।
ਜਾ ਕੇ ਬਾਅਦ ਚ ਜਾ ਕੇ ਬਾਅਦ ਸਵੇਰੇ।
ਮੈਂ ਅੱਜ ਤੋਂ ਲਗਭਗ ਪੰਜਾਹ ਸਾਲ ਪਹਿਲਾਂ ਆਪਣੀ ਛੋਟੀ ਸਤਸੰਗ ਇਹ ਵਿਸਾਖ ਵਿੱਚ ਆਪਣੀਆਂ ਜ਼ਮੀਨਾਂ ਤੇ ਉਦਾਹਰਨਾਂ ਤੇ ਗੁਰੂ ਜੀ ਦਾ ਅਵਤਾਰ ਸੰਸਾਰ ਬਿਲਕੁਲ ਸਹੀ ਦੱਸਿਆ, ਜਿਸ ਨਾਲ ਆਈ ਪਰ ਪਰੇ ਪਰਮਾਰਥ ਪਾਈ, ਸੰਗਤ ਕਰੈ ਤਰੇ ਭਵ ਸਾਗਰ ਸਕਲ ਸਾਗਰ ਮੈਂ ਹੋਏ ਉਜਾਗਰ, ਬਹੁ ਨਰਕ ਕੋ ਕਰੇ ਉਧਾਰਾ, ਨਾਮ ਕੋ ਰਾਮ ਉਧਾਰਾ। ਭਾਈ ਬੂਟਾ ਸਿੰਘ ਜੀ ਦਾ ਸਤਿਕਾਰ ਕਰਕੇ ਸੌ ਲੱਖ ਦਾ ਚਾਲੇ ਇਹ ਸੰਗਤਾਂ ਤੋਂ ਬ੍ਰਹਮ ਮਾਇਆ ਹਾਜ਼ਰ ਕੀਤੀ ਹੈ। ਹੁਣ ਸੰਗਤਾਂ ਨੂੰ ਬੇਨਤੀ।
ਇੱਧਰ ਆ ਜਾ, ਇੱਧਰ ਆ ਜਾ।